ਫਾਜ਼ਿਲਕਾ ਦੀ ਰੋਇਲ ਸਿਟੀ ਕਲੋਨੀ ਦੇ ਵਿੱਚ ਬੀਤੀ ਰਾਤ ਆਇਆ ਗਨਸ਼ੋਟ ਦਾ ਮਾਮਲਾ, ਪੁਲਿਸ ਵੱਲੋਂ ਸ਼ੁਰੂ ਕੀਤੀ ਗਈ ਜਾਂਚ, ਇੱਕ ਵਿਅਕਤੀ ਹੋਇਆ ਜ਼ਖਮੀ, ਡੀਐਮਸੀ ਲੁਧਿਆਣਾ ਦੇ ਵਿੱਚ ਕਰਵਾਇਆ ਗਿਆ ਭਰਤੀ। ਫਾਜ਼ਿਲਕਾ ਦੇ ਵਿੱਚ ਅੱਜ ਦਿਨ ਮੰਗਲਵਾਰ ਨੂੰ ਦੁਪਹਿਰ 12 ਵਜੇ ਤਸਵੀਰਾਂ ਸਾਹਮਣੇ ਆਈਆਂ, ਜਿਸ ਦੇ ਵਿੱਚ ਰੋਇਲ ਸਿਟੀ ਕਲੋਨੀ ਦੇ ਵਿੱਚ ਬੀਤੀ ਰਾਤ ਗਨਸ਼ੋਟ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਥਾਣਾ ਸਿਟੀ ਦੇ ਐਸਐਚਓ ਲੇਖਰਾਜ ਬੱਟੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਨੇ ਦੱਸਿਆ ਕਿ ਬੀਤੀ ਰਾਤ 2 ਵਜੇ ਉਹਨਾਂ ਨੂੰ ਰੁਕਾ ਮਿਲਿਆ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਰੋਇਲ ਸਿਟੀ ਕਲੋਨੀ ਦੇ ਵਿੱਚ ਗਨਸ਼ੋਟ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਜ਼ਖਮੀ ਹੋ ਗਿਆ, ਜਿਸ ਨੂੰ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ, ਜਿਸ ਤੋਂ ਬਾਅਦ ਉਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਤੇ ਫਰੀਦਕੋਟ ਤੋਂ ਉਸ ਨੂੰ ਡੀਐਮਸੀ ਲੁਧਿਆਣਾ ਰੈਫਰ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਪ੍ਰਾਰੰਭਿਕ ਜਾਂਚ ਦੇ ਵਿੱਚ ਪਤਾ ਚੱਲਿਆ ਕਿ ਰੋਬਿਨ ਨਾਮ ਦੇ ਵਿਅਕਤੀ ਨੂੰ ਗਨਸ਼ੋਟ ਲੱਗਿਆ ਹੈ, ਜਿਸ ਤੋਂ ਬਾਅਦ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਨੇ ਇਸ ਸੰਬੰਧੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਹੈ।
ਸਾਨੂੰ ਰਾਤ ਕਰੀਬ 1-2 ਵਜੇ ਦੇ ਇੱਕ ਸਿਵਲ ਹਸਪੀਟਲ ਤੋਂ ਇਨਫੋਰਮੇਸ਼ਨ ਮਿਲੀ ਸੀ, ਕੋਈ ਰੋਬਨ ਸਨ of Harish, ਇਹ ਰੋਇਲ ਸਿਟੀ ਦੇ ਰਹਿਣ ਵਾਲਾ ਤੇ ਕੋਈ ਗਨ ਸ਼ਾਟ ਦਾ ਸਾਨੂੰ ਮੈਸੇਜ ਰੁਕਾ ਮਿਲਿਆ ਸੀਗਾ। ਜਿਹਦੇ ਸੰਬੰਧ ਵਿੱਚ ਅਸੀਂ ਸਿਵਲ ਹਸਪੀਟਲ ਵੀ ਗਏ ਸੀਗੇ, ਮਜਰੂਬ ਨੂੰ ਰੈਫਰ ਕਰਤਾ ਸੀਗਾ ਤੇ ਫਿਰ ਉਸ ਤੋਂ ਬਾਅਦ ਘਰ ਗਏ ਸੀਗੇ। ਉੱਥੋਂ ਪਤਾ ਲੱਗਿਆ ਕਿ ਉਹਨੂੰ ਡੀਐਮਸੀ ਲੁਧਿਆਣੇ ਵਾਸਤੇ ਲੈ ਗਏ ਨੇ ਤੇ ਜਿੱਦਾਂ ਕੋਈ ਸਾਡੇ ਕੋਲ ਆਊਗਾ, ਬਿਆਨ ਲਿਖਾਊਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ।